ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਮਹਾਰਾਸ਼ਟਰ ਸਰਕਾਰ ਨੇ ਜਿਹੜਾ ਹਜ਼ੂਰ ਸਾਹਿਬ ਦਾ ਐਕਟ ਸੀ, ਉਸ ਦੇ ਤਬਦੀਲੀ ਕਰਕੇ, ਸਾਰਿਆਂ ਦੇ ਹੱਕ ਖਤਮ ਕਰਕੇ 12 ਮੈਂਬਰ ਮਹਾਰਾਸ਼ਟਰ ਦੀ ਸਰਕਾਰ ਵੱਲੋਂ ਨਾਮਜ਼ਦ ਕਰਨ ਦਾ ਜਿਹੜਾ ਮਤਾ ਕੈਬਨਿਟ ਮੀਟਿੰਗ ਪਾਸ ਕੀਤਾ, ਉਹਦੇ ਵਿਰੋਧ ਦੇ ਲਈ ਅਸੀਂ ਮੈਮੋਰੰਡਮ ਦੇਣ ਆਏ ਹਾਂ। ਔਰ ਅਸੀਂ ਇਹ ਗੱਲ ਕਹੀ ਹੈਗੀ ਕਿ ਅਸੀਂ ਪਿਛਲੀ ਵਾਰੀ ਜਦ ਆਏ ਸੀ ਤਾਂ ਉਹਨਾਂ ਨੇ ਸਾਡੇ ਮੈਮੋਰੰਡਮ ਦੇਣ ਦੇ ਉੱਤੇ ਜਿਹੜਾ ਸੀ ਚੇਅਰਮੈਨ, ਉਸ ਨੂੰ ਬਦਲਤਾ ਸੀ, ਵਿਜੇ ਸਤਬੀਰ ਸਿੰਘ ਨੂੰ ਲਾਇਆ ਸੀ। ਹੁਣ ਵੀ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਇਹ ਜਿਹੜੀ ਸਾਡੀ ਮੈਮੋਰੰਡਮ ਹੈ, ਇਹ ਖਾਲੀ ਤੁਸੀਂ ਭੇਜਣੀ ਨਹੀਂ ਹੈ, ਤੁਸੀਂ ਉਹਨਾਂ ਦੇ ਪੀਏ ਨਾਲ ਗੱਲ ਕਰਕੇ ਸਾਡਾ ਟਾਈਮ ਹੀ ਲੈ ਕੇ ਦੇਣਾ ਹੈ ਔਰ ਉਸ ਨੂੰ ਕਹਿਣਾ ਬਈ ਦਿੱਲੀ ਦੇ ਸਿੱਖਾਂ 'ਚ ਬਹੁਤ ਰੋਸ਼ ਹੈ। ਬੇਸ਼ੱਕ ਦਿੱਲੀ ਕਮੇਟੀ ਦੇ ਜਿਹੜੇ ਮੌਜੂਦਾ ਪ੍ਰਧਾਨ ਸਕੱਤਰ ਹੈਗੇ ਜਾਂ ਉਹਨਾਂ ਦਾ ਵੱਡਾ ਲੀਡਰ ਬਣੀ ਫਿਰਦਾ, ਉਹ ਚੂੜੀਆਂ ਪਾ ਕੇ ਘਰ ਬੈਠੇ ਨੇ, ਪਰ ਦਿੱਲੀ ਦੀ ਸਮੁੱਚੀ ਸਿੱਖ ਸੰਗਤ ਸਾਡੇ ਵੱਲ ਦੇਖ ਰਹੀ ਸੀ। ਅਸੀਂ ਸਾਰੇ ਮਨਜੀਤ ਸਿੰਘ ਵਗੈਰਾ ਸਾਰੇ ਮੈਂਬਰ ਸਾਹਿਬਾਨ ਸਾਰੇ ਆਏ ਹਾਂ ਇਕੱਠੇ ਔਰ ਉਹਨਾਂ ਨਾਲ ਗੱਲ ਕੀਤੀ ਹੈ। ਸਾਨੂੰ ਉਮੀਦ ਹੈ ਜਿਸ ਤਰ੍ਹਾਂ ਉਹਨਾਂ ਨੇ ਪਿਛਲੀ ਵਾਰੀ ਆਪਣਾ ਚੇਅਰਮੈਨ ਬਦਲ ਕੇ ਵਿਜੇ ਸਤਬੀਰ ਸਿੰਘ ਨੂੰ ਲਾਇਆ, ਹੁਣ ਵੀ ਆਪਣੇ ਐਕਟ ਵਿੱਚ ਤਬਦੀਲੀ ਕਰਕੇ ਉਹ ਸਿੱਖਾਂ ਦੀ ਸ਼੍ਰੋਮਣੀ ਕਮੇਟੀ ਦੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਹਿਮਤੀ ਦੇ ਨਾਲ ਇਸ ਐਕਟ ਦੇ ਵਿੱਚ ਕੋਈ ਤਬਦੀਲੀ ਹੋਏਗੀ ਤੇ ਉਹਨਾਂ ਦੇ ਬਗੈਰ ਤਬਦੀਲੀ ਨਹੀਂ ਹੋ ਸਕਦੀ, ਕਿਉਂਕਿ ਜਿਹੜਾ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਪੈਕਟ ਬਣਿਆ ਸੀ, ਜਿਹਨੂੰ ਨਹਿਰੂ ਤਾਰਾ ਸਿੰਘ ਪੈਕਟ ਕਿਹਾ ਜਾਂਦਾ ਹੈ, ਉਸ ਮੁਤਾਬਕ ਵੀ ਸਿੱਖਾਂ ਦੇ ਕਿਸੇ ਮਸਲੇ ਦੇ ਵਿੱਚ ਕੋਈ ਵੀ ਸਰਕਾਰ, ਹਿੰਦੁਸਤਾਨ ਦੇ ਕਿਸੇ ਸੂਬੇ ਦੀ ਵੀ ਸਰਕਾਰ ਸਿੱਖਾਂ ਦੀ ਮਰਜ਼ੀ ਔਰ ਮਰਜ਼ੀ ਜਿਹੜੀ ਹੈਗੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਮਰਜ਼ੀ ਬਗੈਰ ਕੋਈ ਚੇਂਜ ਨਹੀਂ ਕਰ ਸਕਦੀ। ਸਾਨੂੰ ਉਮੀਦ ਹੈ ਬੈਟਰ ਸੈਂਸ ਪ੍ਰਵੇਲ ਕਰੇਗੀ ਔਰ ਮਹਾਰਾਸ਼ਟਰ ਸਰਕਾਰ ਸਮੁੱਚੀ ਕੌਮ ਨੂੰ ਨਾਰਾਜ਼ ਨਾ ਕਰਕੇ ਇਹ ਜੋ ਉਹਨਾਂ ਨੇ ਆਪਣੀ ਕੈਬਨਿਟ 'ਚ ਇਹ ਐਕਟ ਪਾਸ ਕੀਤਾ, ਇਸ ਨੂੰ ਵਾਪਸ ਲਵੇਗੀ।
ਮੈਂ ਸਮਝਦਾ ਕਿ ਇੱਕ ਬਿਆਨ ਆਇਆ ਸਰਕਾਰ ਦਾ ਕਿ ਅਸੀਂ ਉੱਥੇ ਕੇਸਾਧਾਰੀ ਜਿਹੜੇ ਨੇ ਉਹਨਾਂ ਨੂੰ ਅਸੀਂ ਮੈਂਬਰ ਲਵਾਂਗੇ। ਮੈਂ ਸਮਝਦਾ ਕਿ ਇਹ ਸਰਕਾਰ ਜਿਹੜੀ ਹੈ ਸ਼ਰਾਰਤ ਕਰਦੀ ਪਈ ਹੈ। ਸਾਡਾ ਇਹ ਨਹੀਂ ਹੈ ਕਿ ਕੇਸਾਧਾਰੀ ਹੋਣ। ਅਕਾਲ ਤਖਤ ਸਾਹਿਬ ਨੇ ਅੰਮ੍ਰਿਤਧਾਰੀ ਦੀ ਗੱਲ ਕੀਤੀ ਹੈ, ਨੰਬਰ 1। ਦੂਜੀ ਗੱਲ, ਇਹ ਇਖਤਿਆਰ ਸਿੱਖਾਂ ਕੋਲ ਹੋਣਾ ਚਾਹੀਦਾ ਹੈ ਕਿ ਸਾਡੀ ਜਿਹੜੀ ਕਮੇਟੀਆਂ ਨੇ, ਜਿਹੜੀਆਂ ਇਤਿਹਾਸਿਕ ਕਮੇਟੀਆਂ ਨੇ, ਦਸਮ ਪਿਤਾ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਜਿਹੜੀ ਸੀ ਦਿੱਤੀ ਸੀ, ਉਹਦਾ ਅਖਤਿਆਰ ਸਿੱਖ ਸੰਸਥਾਵਾਂ ਕੋਲ ਹੋਣਾ ਚਾਹੀਦਾ। ਸ਼੍ਰੋਮਣੀ ਕਮੇਟੀ ਜਾਂ ਹੋਰ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਦੀ ਰਾਏ ਦੇ ਨਾਲ ਉੱਥੇ ਪ੍ਰਧਾਨ ਬਣਨਾ ਚਾਹੀਦਾ। ਸਰਕਾਰ ਨਹੀਂ ਚੁਣ ਸਕਦੀ ਕਿ ਉਹ ਕਿਸ ਨੂੰ ਉਹ ਠੀਕ ਸਮਝਦੀ ਹੈ, ਕਿਸ ਨੂੰ ਉਹ ਨਹੀਂ ਠੀਕ ਸਮਝਦੀ। ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਅੱਜ ਸਾਡਾ ਡੈਲੀਗੇਸ਼ਨ ਜਿਹੜਾ ਅਕਾਲੀ ਦਲ ਦਾ ਮਿਲਿਆ ਸੀਗਾ, ਅਸੀਂ ਸੀਐਮ ਤੋਂ ਟਾਈਮ ਵੀ ਮੰਗਿਆ ਔਰ ਉੱਥੇ ਜਾ ਕੇ ਵੀ ਆਪਣੀ ਗੱਲ ਰੱਖਾਂਗੇ।